ਹੁਣ ਥੋੜ੍ਹੇ ਚਿਰ ਨੂੰ ਨਵਾਂ ਸਾਲ ਆ ਰਿਹਾ ਆ ਤੇ ਕਾਫੀ ਵੱਡੇ ਪ੍ਰੋਗਰਾਮ ਹੋਣੇ ਦੁਨੀਆ ਦੇ ਵਿੱਚ, ਤੇ ਸਾਡੇ ਸਾਰੇ ਯੂਕੇ ਗੁਰਦੁਆਰੇ ਸਾਹਿਬ ਵੀ ਕਾਫੀ ਪ੍ਰੋਗਰਾਮ ਹੁੰਦੇ ਆ, ਕਾਫੀ ਗੁਰਦੁਆਰੇ ਪਟਾਕੇ ਵਜਾਉਂਦੇ ਆ। ਤੁਹਾਨੂੰ ਪਤਾ ਅੱਜ ਕੱਲ੍ਹ এনवायरमेਂਟ ਦਾ ਮੈਸੇਜ ਕਿੰਨਾ ਦੂਰ ਜਾ ਰਿਹਾ ਆ, ਵੀ ਪੋਲੂਸ਼ਨ ਕਿੰਨਾ ਹੁੰਦਾ ਆ, ਖਰਚਾ ਵੀ ਬਹੁਤ ਹੁੰਦਾ ਪਟਾਕਿਆਂ ਦਾ। ਹਰ ਸਾਲ ਦਾ ਬਜਟ ਸੀ, ਉਹ ਤੋਂ ਦਸ ਪਰਸੈਂਟ ਬਜਟ ਰੱਖ ਲਓ। ਜਿੱਥੇ ਤੁਸੀਂ ਪੰਜ ਹਜ਼ਾਰ ਦੇ ਪਾਉਂਡ ਖਰਚਣੇ ਸੀ ਪਟਾਕੇ, ਉੱਥੇ ਤੁਸੀਂ ਪੰਜ ਸੌ ਖਰਚ ਲਓ ਜੇ ਜ਼ਰੂਰੀ ਤੁਸੀਂ ਪਟਾਕੇ ਵਜਾਉਣੇ ਆ। ਪਰ ਪੈਸੇ ਬਚਾ ਕੇ ਤੁਸੀਂ ਇੱਕ ਪਿੰਡ ਅਡਾਪਟ ਕਰ ਲਓ ਪੰਜਾਬ ਦੇ ਵਿੱਚ, ਕੱਲਾ ਕੱਲਾ ਗੁਰਦੁਆਰਾ। ਉਹ ਪਿੰਡ ਦੇ ਵਿੱਚ ਜਿਹੜਾ ਪੈਸਾ ਪੰਜ ਦਸ ਹਜ਼ਾਰ ਡਾਲਰ ਪਾਉਂਡ ਲਾਉਣਾ ਪਟਾਕਿਆਂ ਤੇ ਜਾਂ ਹੋਰ ਵੀ ਪੈਸਾ ਲੱਗਦਾ ਕਈ ਵਾਰੀ, ਉਹ ਤੁਸੀਂ ਪਿੰਡਾਂ ਜਾ ਕੇ ਉਹ ਪ੍ਰੋਗਰਾਮ ਰੱਖੋ ਵੀ ਪਟਾਕੇ ਵਜਾਉਣ ਤੋਂ ਬਗੈਰ ਅਸੀਂ ਆਹ ਕੀਤਾ। ਨਾਲੇ ਆਪਣੇ ਲੋਕਲ ਪ੍ਰੈਸ ਨੂੰ ਦੱਸੋ, ਨਾਲੇ ਇੰਟਰਨੈਸ਼ਨਲ ਪ੍ਰੈਸ ਦੱਸੋ ਭਈ ਸਿੱਖ ਕਮਿਊਨਿਟੀ ਹੁਣ ਪਟਾਕੇ ਦੇ এনवायਰਮੈਂਟਲ ਡੈਮੇਜ ਨਹੀਂ ਕਰਨਾ, ਪੈਸੇ ਨਹੀਂ ਖਰਾਬ ਕਰਨੇ। ਅਸੀਂ ਉਹ ਰੋਕ ਕੇ ਪਲੈਨਟ ਸਾਡਾ ਦੁਨੀਆ ਜਿਹੜਾ ਸੰਸਾਰ ਆ, ਸਰਬੱਤ ਆ, ਉਹਦੇ ਵਿੱਚ ਜੋ ਹੋ ਰਿਹਾ ਅਸੀਂ ਉਹ ਜਿਹੜਾ ਭਈ ਮਾੜਾ ਪੋਲੂਸ਼ਨ ਹੋ ਰਿਹਾ ਰੋਕਣ ਲਈ ਅਸੀਂ ਆਹ ਪ੍ਰੋਗਰਾਮ ਕੀਤਾ। ਤੇ ਤੁਹਾਨੂੰ ਨਾਲੇ ਲੋਕਲ ਪ੍ਰੈਸ ਫੋਲੋ ਕਰੀ, ਨਾਲੇ ਇੰਟਰਨੈਸ਼ਨਲ ਵੀ ਰੈਕਗਨੀਸ਼ਨ ਹੁੰਦਾ ਵੀ ਤੁਸੀਂ ਇੱਕ ਮੂਵ ਪੋਜ਼ਿਟਿਵ ਕੀਤਾ। ਇਹੀ ਮੇਰੀ ਬੇਨਤੀ ਆ ਵੀ ਤੁਸੀਂ ਪਟਾਕੇ ਜਿਹੜੇ ਵਜਾਉਣੇ, ਖਰਚਾ ਉਹ ਡਾਇਰੈਕਟਲੀ ਪਿੰਡ 'ਚ ਲਾ ਲਓ। ਜੇ ਸਾਡੀ ਲੋੜ ਹੈ ਅਸੀਂ ਹੈਗੇ, ਨਹੀਂ ਲੋੜ ਕੋਈ ਨਹੀਂ, ਪਰ ਤੁਸੀਂ ਕਰੋ। ਪੋਲੂਸ਼ਨ ਨੂੰ ਰੋਕੋ, ਪੈਸਾ ਬਰਬਾਦ ਨਾ ਕਰੋ, ਪੈਸੇ ਦਾ ਪੰਜਾਬ ਪਿੰਡਾਂ 'ਚ ਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।